ਠੀਕ ਠਾਕ ਵਧੀਆ ਪਹਿਲਾਂ ਤੇ ਪ੍ਰਭਾ ਬਹੁਤ ਬਹੁਤ ਤੇਰਾ ਧੰਨਵਾਦ ਵੀ ਇੰਨਾ ਜੇ ਤੂੰ ਵੇਟ ਕੀਤੀ ਸਾਡੀ ਸასი ਕਾਲ ਬਾਬਾ ਜੀ ਸასი ਕਾਲ ਹੋਰ ਸੁਣਾਓ ਠੀਕ ਠਾਕ ਜੀ ਇੱਕ ਹੀ ਫੜੀ ਫਿਰਦੇ ਜੀ ਇੱਕ ਹੀ ਫੜੀ ਫਿਰਦੇ ਜੀ ਇਹ ਪੁੱਤ ਕਾਦੀ 치치 ਆਈ ਕੁਸ਼ਰਾਬ ਸ਼ੁਰ ਵਾਲੀ ਆ ਹਾਂ ਜਰਾਬ ਵਾਲੀ ਇਹ ਸੁੱਟ ਫੜ ਕੇ ਸੁੱਟ ਬਾਬਾ ਹਾਂ ਹਾਂ ਬਹੁਤ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਹੋ ਬਾਬੇ ਠੀਕ ਠਾਕ ਜੀ ਕੀ ਨਾਂ ਕੀ ਤੁਹਾਡਾ ਆ ਰੋਮੀ ਆ ਰੋਮੀ ਕਿਹੜਾ ਪਿੰਡ ਕਿਹੜਾ ਵਾ ਜਿਹੜਾ ਪਿੰਡ ਇਹੋ ਹੀ ਆ ਇਹੋ ਕਿਹੜਾ ਹਾਂ ਇਹ ਬੁੱਤ ਕਦੋਂ ਕਦਾ ਮਿਲਿਆ ਤੁਹਾਨੂੰ ਇਹ ਬਾਬਾ ਜੀ ਆਈ ਦੀ ਉੱਥੇ ਪਹਿਲੀ ਵਾਣੇ ਪਾਰ ਹਾਂਜੀ ਤੁਹਾਨੂੰ ਮਿਲਿਆ ਸ਼ਾਮੀ ਜੀ ਮਾਲਾ ਅੱਛਾ ਆ ਬੰਦ ਕਰ ਅੱਛਾ ਅੱਜ 2 ਵਜੇ ਕਰੀ ਮਿਲਿਆ ਬਾਬਾ ਹਾਂਜੀ ਆਇਆ ਜੀ ਆਇਆ ਅੱਛਾ ਜੀ ਨਹੀਂ ਨਾਲ ਦੇ ਬੰਦੇ ਉੱਤੇ ਪਾਣੀ ਇਹ ਪੁੱਤ ਮੈਨੂੰ ਕਰਮੂ ਵਾਲੇ ਬਾਬੂਏ ਕੱਲ ਕਰਮੂ ਵਾਲੇ ਤਰਫ ਫਿਰਦਾ ਸੀ ਆ ਠੀਕ ਹੈ ਉੱਧਰੋਂ ਆਈ ਨਹੀਂ ਬਨੇ ਬਾਤ ਰਕੇ ਬੰਦੇ ਬੰਦੇ ਕਿਉਂਕਿ ਕਰਮੂ ਵਾਲੇ ਉਹਨਾ ਮੈਨੂੰ ਕੱਲ ਫੋਨ ਆਇਆ ਸੀ ਇਸ ਬਾਬੇ ਨੂੰ ਪਰਸੋਂ ਇਹਦੀ ਮੈਂ ਵੀਡੀਓ ਵੀ ਪਾਈ ਆ ਹਾਂ ਜੀ ਇਹ ਬਾਬੇ ਦੀ ਕਾਸ਼ ਮੈਂ ਵੀਡੀਓ ਵੀ ਪਾਈ ਆ 1 ਮਿੰਟ 1 ਮਿੰਟ 1 ਉਹ ਵੀਡੀਓ ਵਾਲੇ ਬਾਬਾ ਜੀ ਆ ਬੰਦਾ ਵਾ ਵਿਚਾਰਾ ਮੈਂਟਲੀ ਅਫਸੈਟ ਆ ਇਹੋ ਹੀ ਆ ਨਾ ਹਾਂ ਜੀ ਹਾਂ ਜੀ ਆਹੋ ਇਹ ਇਹ ਜਿਹੜਾ ਬਜ਼ੁਰਗ ਤੁਸੀਂ ਦੇਖ ਰਹੇ ਜੇ ਇਹ ਕੱਲ ਦਾ ਇੱਧਰ ਇਸ ਏਰੀਆ 'ਚ ਫਿਰ ਰਿਹਾ ਵਾ ਸੁਲਤਾਨਪੁਰ ਏਰੀਆ 'ਚ ਕੱਲ ਸੀਗਾ ਕਰਮੂ ਵਾਲਾ ਪਿੰਡ ਵਾ ਜਿਹੜਾ ਪੈ ਜਾਂਦਾ ਵਾ ਚੋਲਾ ਸਾਹਿਬ ਤਰਨਤਾਰਨ ਸਾਈਡ 'ਚ ਤੇ ਉਥੋਂ ਮੈਨੂੰ ਵੀਰਾਂ ਨੇ ਇਹਦੀ ਵੀਡੀਓ ਭੇਜੀ ਸੀਗੀ ਪਰ ਸਾ ਮੈਨੂੰ ਦਿੱਕਤ ਇਹ ਸੀਗਾ ਕਿ ਕੱਲ ਮੈਂ ਅੰਮ੍ਰਿਤਸਰੋਂ ਇੱਕ ਬਾਪੂ ਬੇਬੇ ਨੂੰ ਲੈਣ ਗਿਆ ਸੀਗਾ ਤੇ ਅੱਜ ਮੈਂ ਧੰਨਵਾਦ ਕਰਦਾ ਇਹਨਾਂ ਬੱਚਿਆਂ ਦਾ ਵੀ ਜਿਨ੍ਹਾਂ ਨੇ ਮੈਨੂੰ 2:30 ਵਜੇ ਦਾ ਫੋਨ ਲਾਇਆ ਸੀਗਾ ਤੇ ਹੁਣ ਲਗਭਗ 5:00 ਵਜ ਗਏ ਆ ਪਿਟਾਈ ਤਿੰਨ ਘੰਟੇ ਇਸ ਬਜ਼ੁਰਗ ਦੀ ਇਸ ਵਿਚਾਰੇ ਭਗਤ ਦੀ ਇਹਨਾਂ ਨੇ ਪਰਵਰਸ਼ ਕੀਤੀ ਇਹਦਾ ਧਿਆਨ ਰੱਖਿਆ ਵਾ ਤੇ ਤੁਸੀਂ ਦੇਖ ਸਕਦੇ ਜੀ ਵੀ ਜਿਹੜਾ ਇਹ ਏਰੀਆ ਵਾ ਸਾਰੇ ਲੱਗੇ ਬੰਨੇ ਕਿਤੇ ਵੀ ਕੋਈ ਘਰ ਨਹੀਂ ਹੈਗਾ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਕਿਤੇ ਘਰ ਨਹੀਂ ਹੈਗਾ ਸਾਰਾ ਹੀ ਮੰਡ ਏਰੀਆ ਵਾ ਇਹ ਬੰਨਾ ਬਾਬਾ ਜੀ ਦਰਿਆਲ ਨੂੰ ਚੱਲ ਗਿਆ ਅੱਛਾ ਜਾਨੀ ਉਹ ਮਾਈਨ ਮੁੜ ਕੇ ਉਹਨੇ ਛੇਤੀ ਹੋ ਚਲ ਗਿਆ ਫਿਰ ਉਹ ਉੱਥੇ ਗਨਚਰ ਨਾ ਗਲੂ ਉਤਾਰਿਆ ਉੱਥੇ ਪਹਿਲਾਂ ਵਾਵਾ ਜਰਬਾ ਛੱਡਿਆ ਅੱਛਾ ਹਾਂਜੀ ਤੇ ਕੁਝ ਦੱਸਿਆ ਬਾਪੂ ਨੇ ਆਪਣਾ ਐਡਰੈਸ ਵਗੈਰਾ ਕੁਝ ਨਹੀਂ ਦੱਸਿਆ ਵਾਲੇ ਦੀ ਹਾਂ ਤੇ ਤੂੰ ਪਿੰਡ ਜਨ ਦਾ ਮੈਂ ਤੈਨੂੰ ਦੱਸਣਾ ਹੂੰ ਤੇ ਆਪਣੇ ਕਿਹੜੇ ਪੁੱਤ ਪਿੰਡ ਆ ਹਾਂਜੀ ਸਾਡਾ ਘੜਕਾ ਪਿੰਡ ਘੜਕਾ ਅੱਛਾ ਤੁਸੀਂ ਦੂਜਾ ਫਿਰ ਦਰਿਆ ਪਾਰ ਕਰਕੇ ਆਉਂਦੇ ਇੱਧਰ ਢੇੜੇ ਤੇ ਹਾਂਜੀ ਨਹੀਂ ਨਹੀਂ ਪੋਲ ਨਹੀਂ ਬਣਿਆ ਆਪਣੇ ਅੱਛਾ ਪੋਲ ਪੋਲ ਠੀਕ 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 ਇੱਥੋਂ ਕਿੰਨਾ ਕੁ ਦੂਰ ਆ ਪੋਲ ਇੱਥੋਂ ਲੱਗ ਗਈ ਤੇ ਬਾਬਾ ਜੀ ਕੋਈ ਪਿੰਡ ਦਿੱਥਾ ਪਤਾ ਤੈਨੂੰ ਆਪਣਾ ਪਿੰਡ ਦਾ ਪਤਾ ਕਿਹੜਾ ਪਿੰਡ ਵਾ ਇਹ ਮੈਂ ਇੱਥੋਂ ਦਾ ਦਾ ਹੀ ਮੈਂ じゃ ਨਹੀਂ ਨਹੀਂ ਮੈਨੂੰ ਆਪਣਾ ਪਿੰਡ ਦੱਸਿਓ ਕਿਹੜਾ ਇੱਧਰ ਆਓ ਇੱਧਰ ਹੀ ਬੰਨੇ ਆਓ ਇੱਧਰ ਆਓ ਨਾਲ ਕਦੂ ਕੇ ਚਾਚੂ ਪਿਆਈ ਬਾਪੂ ਨੂੰ ਸੇਦੀ ਹੋਈ ਜਾਨੀ ਪ੍ਰਸ਼ਾਦ ਛਕਾਏ ਹੋਤੀ ਤੇਰਾ ਭਲਾ ਦੇ ਹਾਂਜੀ ਹਾਂਜੀ ਧੰਨਵਾਦ ਤੇਰਾ ਖਰਾਬ ਤੇਰੀ ਲੰਮੀ ਉਮਰ ਕਰੇ ਬਾਬਾ ਪੀ ਪਾਣੀ ਤੇ ਲੱਗੀ ਵਿਚਾਰੇ ਨੂੰ ਪੀ ਪਾਣੀ ਪੀ ਪਾਣੀ ਇਹ ਲਾਂਦੇ ਆ ਹੈਂ ਇਹ ਆ ਰੀਆਂ ਕਾਲਾ ਛਾਣਾ ਤੇ ਨਹੀਂ ਬਾਬਾ ਕੀ ਕਹਿੰਦਾ ਸੀ ਆ ਪਹਿਲੀ ਮੇਰੀ ਕਿਦਾਂ ਦੱਸਦੇ ਤੁਸੀਂ ਹਾਂਜੀ ਇਹ ਬਾਬਾ ਕੀ ਕਰੀਂਦਾ ਪਹਿਲੀ ਮੇਰੀ ਆ ਮੋਟਰਾਂ ਮੇਰੀਆਂ ਅੱਛਾ ਹਾਂਜੀ ਕੱਲ ਵੀ ਉਹਨਾਂ ਵੀਰਾਂ ਨੂੰ ਇਹੋ ਗੱਲ ਆਖੀ ਜਾਂਦਾ ਸੀ ਆ ਮੇਰੀ ਪਹਿਲੀ ਆ ਮੇਰਾ ਘਰ ਵਾ ਮੇਰੀ ਮੋਟਰ ਵਾ ਤੇ ਇਹ ਬਾਬੇ ਕਾਫੀ ਚਿਰ ਹੋ ਗਿਆ ਘਰੋਂ ਆਏ ਨੂੰ ਜਿੱਦਾਂ ਤੁਸੀਂ ਜਿਆ ਨੋ ਦੇਖ ਰਿਹਾ ਨਾ ਮੇਨਾਂ ਦੇ ਨੋ ਕਾਫੀ ਲੰਮੇ ਲੰਮੇ ਹੋਏ ਆ ਤੇ ਕਾਫੀ ਦਿਨ ਹੋਏ ਇਹਨਾਂ ਨੂੰ ਆਏ ਨੂੰ ਸਿਰ ਵੀ ਬਾਬਾ ਪਿੰਡ ਦਾ ਸ ਆਪਣਾ ਇਧਰ ਆ ਇਧਰ ਹੀ ਸਾਡਾ ਇਧਰ ਆ ਡਰ ਨਾ ਮੇਰੇ ਤੋਂ ਚੱਲ ਕਿੱਥੇ ਲਾਉਣਾ ਪਾਣੀ ਨਾਲ ਕਾ ਮਾਰ ਲਾ ਲਾ ਪਾਣੀ ਲਾ ਪਾਣੀ ਲਾ ਕੋਈ ਨੰਬਰ ਨੰਬਰ ਹੈਗਾ ਕੋਈ ਲਿਖਿਆ ਹੋਇਆ ਨੰਬਰ ਕੋਈ ਨਹੀਂ ਨਹੀਂ ਨੰਬਰ ਇਹ ਬਾਵਾ ਉਹ ਤੇ ਲਾ ਜੈਕਟ ਲਾਹੇ ਦੀ ਜੈਕਟ ਲਾਹ ਜੈਕਟ ਤੇ ਕੋਈ ਇੱਥੇ ਬਾਵਾ ਤੇ ਕੋਈ ਨੰਬਰ ਨੂ ਕੋ ਨਾ ਹੋਵੇ ਉਹ ਬਾਬਾ ਤੇਰਾ ਪਿੰਡ ਹੀ ਪੁੱਛਣਾ ਮੈਂ ਪਤਾ ਕਰਨਾ ਤੇਰਾ ਪਿੰਡ ਲੜਨਾ ਮੇਰੇ ਨਾਲ ਫਿਰ ਮੈਂ ਪੁਲਿਸਾ ਦੂੰਗਾ ਇੱਥੇ ਛੱਡ ਛੱਡ ਦੇ ਇਹਦੀ ਜੇਬਾਂ 'ਚ ਤੇ ਕੁਝ ਵੀ ਨਹੀਂ ਹੋਣਾ ਤੂੰ ਪਾਈਆਂ ਬੈਠੀ ਆਕਾਸ਼ ਮੈਂ ਵੀਰ ਜੀ ਨੂੰ ਕਹਿਣਾ ਕਿ ਇੱਕ ਇਸ ਭਗਤ ਦਾ ਇੱਕ ਚੰਗੀ ਤਰ੍ਹਾਂ ਫੇਸ ਵਿਖਾ ਦੇ ਕਿਉਂਕਿ ਜੇਕਰ ਕੋਈ ਵੀਰ ਭਰਾਏ ਦੀ ਪਛਾਣ ਰੱਖਦਾ ਹੋਵੇ ਕਿਸੇ ਨੂੰ ਜਾਂ ਦੀ ਕੋਈ ਪਤਾ ਹੋਵੇ ਪੀ ਇਹ ਕੌਣ ਆ ਕਿੱਥੋਂ ਆ ਤੇ ਸਾਡੇ ਨਾਲ ਵੀ ਸੰਗ ਦੀ ਜਰੂਰ ਸੰਪਰਕ ਕਰਿਓ ਤੇ ਬਾਬੇ ਇੱਥੇ ਬਹਿ ਜਾ ਦੋ ਮਿੰਟ ਕਾਫੀ ਕਪੜੇ ਵੀ ਦੇਖੋ ਤੁਸੀਂ ਆਕਾਸ਼ ਕਿਰੀ ਕਪੜੇ ਵਿਖਾ ਬਾਬੇ ਦੇ ਦੇਖ ਕਪੜੇ ਕੀ ਹਾਲਾਤ ਹੋਏ ਪਏ ਦੇ ਬਾਬੇ ਇੱਥੇ ਖੜ ਜਾ ਕਿਹਦੀ ਮੋਟਰ ਇਹ ਮੇਰੀ ਮੋਟਰ ਤੇ ਤੇਰਾ ਨਾਂ ਕੀ ਆ ਰੋਮੀ ਰੋਮੀ ਆ ਤੇ ਪਿੰਡ ਕਿਹੜਾ ਏ ਮੇਰਾ ਪਿੰਡ ਇੱਥੇ ਹੀ ਆ ਕਿਹੜਾ ਪਿੰਡ ਨਾ ਕੀ ਪਿੰਡ ਦਾ ਮੈਂ ਪਿੰਡ ਦਾ ਨਾਂ ਕੀ ਤੇਰੇ ਦਾ ਆ ਬਾਬਾ ਤੁਰਿਆ ਤੇ ਇਦਾਂ ਨਹੀਂ ਨਹੀਂ ਉਹ ਬਾਬੇ ਤੇਰੀ ਪਿੰਡ ਦਾ ਨਾਂ ਕੀ ਆ ਘਰੇ ਜਾਣਾ ਵਾਣਾ ਆਹੋ ਮੈਂ ਘਰੇ ਵੀ ਜਾਣਾ ਮੈਰੀ ਝੋਪੜੀ ਆ ਅੱਛਾ ਅੱਛਾ ਨਹੀਂ ਪਿੰਡ ਕਿਹੜਾ ਆਪਣਾ ਇਹ ਤਰੰਦਾਰਣਾ ਤਰੰਦਾਰਣਾ ਓਏ ਇਹੋ ਮੇਰਾ ਪਿੰਡ ਇਹ ਮੈਨੂੰ ਨਹੀਂ ਨਾ ਪਤਾ ਕਿਹੜਾ ਪਿੰਡ ਵਾ ਇਹਦਾ ਨਾਂ ਕੀ ਪਿੰਡ ਦਾ ਇਸ ਪਿੰਡ ਦਾ ਨਾਂ ਕੀ ਆ ਈ ਮੈਂ ਮਾਮਾ ਮੋਂ ਟਰਾ ਠੀਕ ਕਰਤਾ ਅੱਛਾ ਅੱਛਾ ਮੈਂ ਟੈਂਕ ਵੀ ਬਣਾ ਲੈਣਾ ਅੱਛਾ ਇਹ ਸਾਰੀ ਪੈਲੀ ਮੇਰੀ ਹੈ ਇਹ ਕਿਹੜੇ ਪਿੰਡ ਚੋਂਦੀ ਹੈ ਪੈਲੀ ਉਹ ਯਾਰ ਕਿੰਨਿਆਂ ਕਾ ਰਿਸ਼ਤੇਦਾਨ ਨੂੰ ਦਸੀ ਹੈ ਵਾ ਮੈਂ ਅਖੰਦੇਵਾ ਕਿ ਇਹ ਪਿੰਡ ਦੀ ਕਿਹੜੇ ਦੀ ਹਦੂਦ ਚੋਂਦੀ ਪੈਲੀ ਇਹ ਹੈ ਤੇ ਤੁਹਾਡੇ ਪਿਤਾ ਜੀ ਦਾ ਕੀ ਨਾਮ ਆ ਮਾਰੇ ਪਿਤਾ ਦਾ ਨਾਮ ਸੋਨ ਮਸੀ ਸੋਨ ਮਸੀ ਹਾਂ ਅੱਛਾ ਦੀ ਨਸੀਬ ਮਤਲਬ ਕਿ ਕਿਰਿਆ ਉਹਨਾਂ ਨੂੰ ਜਿਸ ਇਹ ਸੁਬੀ ਸੁਨ ਮੰਨਦੇ ਜੀ ਹਾਂ ਜੀ ਜਸੂ ਨੂੰ ਮੰਨਦੇ ਅੱਛਾ ਆਪ ਦਾ ਪਿੰਡ ਨਹੀਂ ਦੱਸਦਾ ਮਾੜਾ ਪਿੰਡ ਦੱਸ ਦੇ ਨਾ ਤੇ ਮਾੜਾ ਗਾ ਮਸਾਲਾ ਦੇ ਬਾਬਾ ਮਸਾਲਾ ਮੈਂ ਤੈਨੂੰ ਦਊਂਗਾ ਪਰ ਤੂੰ ਪਿੰਡ ਦੱਸ ਤੇਰਾ ਕਿਹੜਾ ਵਾ ਤੇਰੇ ਪਤੇ ਦਾ ਅੱਜ ਵਖੀਆਂ ਭਲੇ ਦਾ ਨੰਬਰ ਨੂੰ ਪਤਾ ਨਹੀਂ ਕੋਈ ਲਿਖਿਆ ਓਏ ਪੁੱਤ ਓਏ ਜੈਕਟ ਲੈ ਖਲੋ ਜਾ ਆ ਮੇਰੇ ਸਕੂਟਰੀ ਮਾਰੀ ਆ ਕਿੰਨੇ ਕਿੰਨੇ ਮਾਰੀ ਸਕੂਟਰੀ ਦੇਖੋ ਨਾ ਭਾਈ ਦੇਖੋ ਨਾ ਭਾਈ ਹਾਂ ਆ ਕਿਨੇ ਮਾਰੀ ਸਕੂਟਰੀ ਨੰਬਰ ਨੰਬਰ ਲੇਖੀ ਕਿਤੇ ਲਿਖਿਆ ਤੁਸੀਂ ਦੇਖਾ ਮਾ ਤੂੰ ਬੁਲਾ ਲੈ ਕਿਹੜੀ ਟੂਪਾ ਬਖਾ ਤੇ ਕਿਹਨੇ ਦਿੱਤੀ ਆ ਲੈ ਮਰ ਜੀ ਜਾ ਘਟਲਾ ਮਰ ਜੀ ਛੱਡ ਦੇ ਤੇਰਾ ਜ਼ਖਮ ਵੇਖੀਏ ਤੇਰਾ ਜ਼ਖਮ ਵੇਖਣਾ ਵਾ ਜ਼ਖਮ ਵੇਖਣਾ ਤੇਰਾ ਜਿਆਦਾ ਤਰੀਆਂ ਆ ਲੈ ਪੁੱਤ ਜਾ ਬੇਟਾ ਕੁਝ ਨਹੀਂ ਆਂਦੇ ਬਾਬਾ ਕੁਝ ਨਹੀਂ ਆਂਦੇ ਤੈਨੂੰ ਹਾਂ ਨੇ ਆਹੀ ਵਿਆਹ ਨੇ ਆ ਰੋਮੀ ਆ ਸਿੱਧੇ ਕਰ ਬੰਦ ਬਾਸ ਸਿੱਧੇ ਕਰ ਦੁਆ ਦਾ ਸੋਹਰਾ ਤੇ ਪਿੰਡ ਦੇ ਦੱਸਦਾ ਨਹੀਂ ਸਾਨੂੰ ਤੇ ਨਾ ਨੇ ਖੇ ਹੋਣੇ ਆ ਉਮਮ ਮੇਰੇ जख्म ਵੀ ਹੋਇਆ ਤੇ ਉਹ ਜੈਕਟ ਪਾਈ ਰਹਿਂਦਾ ਕਰਕੇ ਠੰਡਾ ਹੋ ਗਿਆ ਆਹ ਹੋ ਸੋ ਦੇ ਮੂਨੇ ਨੂੰ ਠੰਡਾ ਲੱਗਣੀ ਪਾਪਾ ਗੱਡੀ ਚ ਨਹੀਂ ਲੱਗਦੀ ਆ ਆ ਵੀ ਲੱਗ ਬੇ ਕੋਈ ਨਹੀਂ ਜੇ ਬਾਬਾ ਕੋਈ ਧਾਰ ਦੂਰ ਘਾੜ ਹੈ ਗਈ ਤੇਰੇ ਕੋਲ ਬਾਹਰ ਪਾ ਆ ਵੇਖ ਕੀ ਪਈ ਫਿਰ ਤੇਰਾ ਆ ਬਿੱਲ ਕਿੱਥੋਂ ਦਾ ਲੀ ਫਿਰੋ ਵੀ ਹਾਦੀ ਛਿੱਟਗੇ ਉਹ ਜੋ ਕੇ ਵੀ ਆ ਰਾਜੇ ਦਾ ਪਿਓ ਆ ਰਾਜੇ ਦਾ ਪਿਓ ਆ ਹਾਂ ਹੋ ਰਾਜਾ ਅੱਛਾ ਰਾਜਾ ਕਿੱਥੇ ਹਣ ਰਾਜਾ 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 ਤੇ ਕਿੰਨੇ ਮੁੰਡੇ ਤੁਹਾਡੇ ਰਾਜਾ ਤੇ ਇਹ ਰਾਜਾ ਤੇ ਰਿੰਕੂ ਸਾਰੇ ਸਾਡੇ ਵੀਰ ਆ ਇੱਥੇ ਇੱਥੇ ਵਾਢੀ ਕਰਨ ਆਏ ਸੀ ਤੇ ਇਹ ਬੰਦਾ ਅੱਛਾ ਆ ਰਿਹਾ ਹੂੰ ਚਲਾ ਚਲਾ ਜਾ ਕਰਨ ਚਾਰ ਲੱਗਿਆ ਜਾ ਆ ਜਾ ਪਾਪਾ ਆ ਜਾ ਚੱਲੀਏ ਸੰਜੀ ਬਹੁਤ ਮੱਥਾ ਮਾਰ ਰਿਹਾ ਮੈਂ ਇਹਨਾਂ ਬਾਪੂ ਜੀ ਹੋਣਾ ਨਾ ਪਰ ਆਪਣਾ ਨਾਂ ਜਰੂਰ ਦੱਸਿਆ ਵੀ ਰੋਮੀ ਮੇਰਾ ਨਾਂ ਆ ਜਾਂ ਆਪਣੇ ਮੁੰਡੇ ਦਾ ਨਾਂ ਦੱਸਿਆ ਰਾਜਾ ਪਰ ਆਪਣਾ ਐਡਰੈਸ ਨਹੀਂ ਦੱਸ ਰਿਹਾ ਪਿੰਡ ਦਾ ਨਾਂ ਨਹੀਂ ਦੱਸ ਰਿਹਾ ਸੋ ਬੇਨਤੀ ਮੈਂ ਕਰ ਰਿਹਾ ਵਾਂ ਕਿ ਅਸੀਂ ਵੀ ਆਪਣਾ ਪੂਰਾ ਜੋਰ ਲਾਵਾਂਗੇ ਕਿ ਬਾਪੂ ਜੀ ਦਾ ਐਡਰੈਸ ਪਤਾ ਲੱਗੇ ਕੋਈ ਪਿੰਡ ਦਾ ਨਾਂ ਜਾਂ ਕੋਈ ਲਾਗੇ ਬੰਨੇ ਕਿਸੇ ਦਾ ਕੋਈ ਅਤਾ ਪਤਾ ਲੱਗੇ ਪਰ ਤੁਸੀਂ ਵੀ ਸੰਜੀ ਬੇਨਤੀ ਆ ਕਿ ਤੁਹਾਡੇ ਅੱਗੇ ਵੀ ਬੇਨਤੀ ਹੈ ਕਿ ਤੁਸੀਂ ਵੀ ਬਾਪੂ ਜੀ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋ ਸਕੇ ਦਾ ਵਾ ਕਿ ਬਾਪੂ ਜੀ ਦੇ ਪਰਿਵਾਰ ਨਾਲ ਇਦਾਂ ਵੀਡੀਓ ਸ਼ੇਅਰ ਹੁੰਦੀ ਹੁੰਦੀ ਮਲਾਪ ਹੋ ਜੇ। ਨਹੀਂ ਹਾਂਜੀ ਤੇ ਦੋਵੇਂ ਆ ਪਾਣੀ ਪਿੰਕ ਤੇ ਉੱਥੇ ਬੈਠਾ ਹੀ ਹੈ। ਪਾਣੀ ਕਿੱਥੇ ਪੀਣਾ ਹੈ? ਉਹ ਤਾਂ ਕਿਧਿਆ ਉੱਥੇ ਬੈਠਾ। ਅੱਛਾ ਅੱਛਾ। ਹਾਂਜੀ ਉਹ ਪਾ ਰਹੇ ਹਾਂ ਤਲੀ। ਅੱਛਾ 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 ਪਹਿਲੀ ਵਾਂਡੇ ਤੁਸੀਂ ਦੇ ਪਾਣੀ ਪੀਣਾ ਹੈ। ਹਾਂਜੀ ਹਾਂ। ਚਲੋ ਚੰਗ। ਆਪਾਂ ਨੂੰ ਵੀ ਇੱਥੇ ਦੇ ਮੇਰੇ ਸਾਹ ਨਾਲ ਜਿੱਦਾਂ ਇਹ ਮੰਡ ਏਰੀਆ ਵਾ ਇੱਥੇ ਰਾਤ ਨੂੰ ਜਨਵਰ ਜਨਵਰ ਵੀ ਆਇੰਦੇ ਨੇ। ਹਾਂਜੀ ਸੂਰ ਸੂਰ ਹੁੰਦੇ ਆ। ਅੱਛਾ। ਨੇ ਪ ਦੇ ਉਹ ਇਹਨੂੰ ਤੇ ਰਾਤ ਨੂੰ ਯਾਰ ਮਨ ਜਾ ਕਪਾਂ ਦੇ ਪੈ ਜੇ ਸੂਰ ਫੇਰ ਤੇ ਕਾਟ ਦਿੰਦੇ ਆ ਮੈਂ ਕੁੜੀ ਕਿੱਥੇ ਵਿਆਹੀ ਤੇਰੀ ਸੈਦੋਵਾਲ ਸੈਦੋਵਾਲ ਆਹੋ ਅੱਛਾ ਹਾਂ ਤੁਹਾਨੂੰ ਵੀ ਸੱਦਾਂਗੇ ਅੱਛਾ ਸੈਦੋਵਾਲ ਵਿਆਹੀ ਕੁੜੀ ਕਿੰਨੀਆਂ ਕੁੜੀਆਂ ਤੇਰੀਆਂ ਦੋ ਅੱਛਾ ਦੋ ਦੂਜੀ ਕਿੱਥੇ ਵਿਆਹੀ ਆ ਹੈਂ ਤਾਂ ਇਹਦੀ ਬਾਬੇ ਨੇ ਸੈਦੋਵਾਲ ਦੱਸਿਆ ਵਾ ਕਿ ਸੈਦੋਵਾਲ ਮੇਰੀ ਕੁੜੀ ਵਿਆਹੀ ਆ ਹੁਣ ਸੈਦੋਵਾਲ ਹੁਣ ਮੈਨੂੰ ਇਹ ਨਹੀਂ ਪਤਾ ਕਿ ਸੈਦੋਵਾਲ ਪੈਂਦਾ ਕਿੱਥੇ ਆ ਵੀ ਕਿਹੜੇ ਜ਼ਿਲ੍ਹੇ ਚ ਪੈਂਦਾ ਵਾ ਠੀਕ ਆ ਜੀ ਤੇ ਕੀ ਨਾਮ ਆ ਤੇਰੇ ਦੁਜਾ ਜਵਾਈ ਦਾ ਕੀ ਨਾਮ ਆ ਜਵਾਈ ਦਾ ਨਾਮ ਕਾਹ ਚੋ ਵਾ ਜਾ ਹੈ ਜਵਾਈ ਦਾ ਨਾਮ ਠੋੜਾ ਠੀਕ ਕਿਹੜਾ ਪਰਿਵਾਰ ਆ ਜੱਟ ਸੇਖਾ ਕਿ ਮਜਵੀ ਸੇਖਾ ਆਹੀ ਹਾਂ ਆਹੀ ਜੱਟ ਉਹਨਾਂ ਆ ਅੱਛਾ ਜੱਟ ਸਿੱਖ ਜੀ ਤੇ ਕੁੜੀ ਸੈਦੋਵਾਲ ਵਿਆਹੀ ਆ ਇਹ ਸੈਦੋਵਾਲ ਪਿੰਡਾ ਕਿੱਥੇ ਦਾ ਲਾਗੇ ਕਿਹੜਾ ਪਿੰਡ ਸੈਦੋਵਾਲ ਦੇ ਹੈ ਹਾਂ ਹਾਂ ਸੈਦੋਵਾਲ ਦੇ ਲਾਗੇ ਕਿਹੜਾ ਪਿੰਡ ਅਸ਼ਕਲਾਂ ਨੌਰ ਦੇ ਲਾਗੇ ਆ ਤੇਰਾ ਭਲਾ ਜੇ ਅੱਛਾ ਕੁੜੀ ਸੈਦੋਵਾਲ ਵਿਆਹੀ ਇੱਕ ਲਾਰ ਨੌਰ ਦੇ ਲਾਗੇ ਬਰਾ ਹਟ ਗਿਆ ਤੂੰ ਬਾਬਾ ਮੈਂ ਮੈਂ ਉੱਥੇ ਉੱਥੇ ਬੈ ਗੱਡੀ ਚ ਗੱਡੀ ਚ ਬੈ ਤੇਰੀ ਗੱਡੀ ਆ ਬਾਬਾ ਤੂੰ ਹੀ ਨਹੀਂ ਗੱਡੀ ਚ ਬਹਿਣਾ ਯਾਰ ਚੰਗੀ ਗੱਲ ਆ ਮਾ ਦੀਂਦੇ ਵਰਿਆ ਜਾਂ ਪਾਣੀ ਤੇ ਪੀਂਦੇ ਪਾਣੀ ਬਾਬਾ ਹੁਣੇ ਪੀਤਾ ਆਪਾਂ ਓਥੋਂ ਪੀਤਾ ਅੱਗੋਂ ਜਾ ਕੇ ਪੀਨੇ ਪਾਣੀ ਗੱਡੀ ਚ ਪਾਣੀ ਪਿਆ ਜਰਦਾ ਨਹੀਂ ਲੈਣਾ ਫਿਰ ਚੱਲ ਪੀ ਲੈ ਪਾਣੀ ਪਾਣੀ ਪੀਣਾ ਪਾਣੀ ਪੀਲਾ ਚਲਾ ਜਾ ਛਾ ਤੋ ਤੋ ਤੇ ਚਾ ਵੀ ਦਿਨ ਪਿਓ ਨੇ ਆ ਜਾ ਪਾਣੀ ਪੀਣਾ ਆ ਜਾ ਪਾਣੀ ਪੀਲਾ ਆ ਜਾ ਆ ਹੁਣ ਪੀ ਪਾਣੀ ਬਾਬਾ ਜੀ ਬੋਤਲ ਛੁੱਟ ਪਰਾ ਕਿਹੋ ਜਿਹਾ ਬੋਤਲਾ ਫਰੀਜਣਾ ਕਿ ਰਾ ਕੀ ਬਾਪੂ ਕਰਦੀ ਆ ਛੱਡ ਦੇ ਛੋਟਾ ਚਲਾ ਬੈ ਮੈਂ ਗੱਡੀ ਚ ਆ ਚੱਲੀਏ ਜਾਂ ਪੂਰਾ ਹਰ ਦਾਜੇ ਛੇ ਨਾਮ ਮੈਂ ਤਾਂ ਬੱਗਾ ਗੱਡੀ ਚ ਚਾ ਗੱਡੀ ਮਸਾਲਾ ਹਾਂ ਬਾਬਾ ਤੈਨੂੰ ਦਿਨਾ ਬਾਬੇ ਮਸਾਲਾ ਦਿਨਾ ਵਾ ਗੱਡੀ ਬੈ ਪਿੰਡ ਦੱਸੇਗਾ ਤਾਂ ਮਸਾਲਾ ਦੇਣਾ ਪਿੰਡ ਦਾ ਨਾਮ ਦੱਸੇਗਾ ਤਾਂ ਮਸਾਲਾ ਦਊ ਪਿੰਡ ਦਾ ਨਾਮ ਦੱਸੇਗਾ ਤਾਂ ਪੈਗ ਲਵਾਉ ਉਦਾਂ ਨਹੀਂ ਲਵਾਉਣਾ ਨਾ ਲਾ ਲਿਆ ਪੱਕ ਹੈ ਉਦਾਂ ਪੈਗ ਨਹੀਂ ਮੈ ਲਵਾਉਣਾ ਤੈਨੂੰ ਅੰਦਰ ਵਿੱਚ ਅਗਾਈ ਗੱਡੀ ਕੁਮਾਲਾ ਬਾਪੂ ਇੱਧਰ ਹੋ ਕੰਨੀ ਕੰਨੀ ਰੰਗ ਗੱਡੀ ਕੁਮਾਲਾ ਹਿੰਦ ਨੂੰ ਇੱਧਰ ਆ ਗਿਆ ਬਹਿ ਗੱਡੀ 'ਚ ਓ ਮਾਰੇ ਜੀਆ ਨਾ ਪਾਣੀ ਪੀਦਾ ਹੂੰ ਪਾਣੀ ਪੀ ਲਿਆ ਹੁਣ ਆਪਾਂ ਓ ਚਰਾਵ ਜੀ ਦੀ ਬੋਤਲ ਛੱਡ ਬਾਬਾ ਇੱਥੇ ਕੁਝ ਨਹੀਂ ਹੈਗਾ ਫੁੱਟ ਕਰਾਂ ਬੈਠੇ ਪਾਣੀ ਓ ਬਾਬਾ ਗੱਡੀ 'ਚ ਹੈਗਾ ਗੱਡੀ 'ਚ ਪੀਣੀ ਹੈ ਹੈ ਆਵਾਂ ਮੈਂ ਬਾਹਰ ਕੋਈ ਗੱਲ ਨਹੀਂ ਬੇ ਬਾਬਾ ਗੱਡੀ ਜਗਾ ਬਗੱਡੀ ਜੇ ਫਾੜੀ ਬਲੀ ਲੋਟਾ ਮੈਰਾ ਵੇਚਿਆ ਫੜ ਲੈ ਫੜ ਲੈ ਲੋਟਾ ਕੋਲ ਨਹੀਂ ਫੜ ਕੇ ਬਹਿ ਜਾ ਲੈ ਨਹੀਂ ਬੈ ਜਾ ਲੋਟਾ ਕੋਲ ਨਹੀਂ ਬੈ ਜਾ ਓ ਬਾਬਾ ਕੀ ਕੀ ਹੋਜੀ ਗੱਲਾਂ ਕਰਦਾ ਨੂੰ ਕੀ ਹੋਇਆ ਚੰਗਿਆ ਯਾਰ ਤੈਨੂੰ ਖਵਾ ਦਿੰਦੇ ਆ ਬੈ ਬੈ ਆ ਬੈ ਜਾ ਬੈ ਜਾ ਬੈ ਜਾ ਬੈ ਜਾ ਬੈ ਜਾ ਚੱਲ ਆ ਪਰਾਂ ਕਰ ਲੋਵਰ ਆਪ ਦਾ ਪਰਾਂ ਕਰ ਬਰਾਓ ਥੋੜੇ ਜਿਹਾ ਬਾਬਾ ਪਰ ਪੈਸਾ ਵੜ ਛੋੜਿਆ ਚਲ ਠੀਕ